ਅ, ਮੈਂ ਸਮਝਦਾ ਜੀ ਇਹ ਸਾਡੀ ਪੰਜਾਬ ਸਰਕਾਰ ਮਾਨ ਸਾਹਿਬ ਦੀ ਵੱਡੀ ਅ, ਅ, ਕਾਮਯਾਬੀ ਹੈ ਕਿ ਜੋ BBMB ਦੇ ਨਾਪਾਕ ਇਰਾਦੇ ਸੀ, ਅ, ਪਿਛਲੇ ਦਿਨਾਂ ਜਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਪਾਣੀ ਨੂੰ ਬਚਾਇਆ, ਸਾਰੇ ਇਲਾਕਾ ਵਾਸੀਆਂ ਨੇ, ਅ, ਆਪ ਸਭ ਨੇ ਵੀ ਬਹੁਤ ਸਾਥ ਦਿੱਤਾ। ਉਸ ਤੋਂ ਘਬਰਾ ਕੇ BBMB ਦੀ ਸਾਜ਼ਿਸ਼ ਸੀ ਕਿ ਇੱਥੇ CISF ਲਾ ਦਿੱਤੀ ਜਾਵੇ। ਅ, ਪਿਛਲੀਆਂ ਸਰਕਾਰਾਂ ਨੇ ਦਸੰਬਰ ਦੋ ਹਜ਼ਾਰ ਇੱਕੀ 'ਚ ਕਾਂਗਰਸ ਦੀ ਸਰਕਾਰ ਨੇ ਜਿਹੜਾ ਹੈ ਉਹ ਮਤਾ ਪਾ ਦਿੱਤਾ ਸੀ ਕਿ ਹਾਂ, ਅਪਰੂਵਲ ਦੇ ਦਿੱਤੀ ਸੀ ਕਿ BBMB ਦੇ ਵਿੱਚ CISF ਲਾ ਦਿੱਤੀ ਜਾਵੇ। ਇਸ ਤੋਂ ਪਹਿਲਾਂ ਇਹਨਾਂ ਦੀ ਸਰਕਾਰਾਂ ਨੇ ਐਨਐਫਐਲ 'ਚ ਆਲਰੇਡੀ ਸਾਡੇ ਕੋਲ CISF ਬੈਠੀ ਹੈ, ਅ, ਪਰ ਇਹ ਅਸੀਂ ਸੀ ਕਿ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ। ਅਸੀਂ ਵਿਧਾਨ ਸਭਾ ਦੇ ਵਿੱਚ ਇੱਕ ਰੈਜ਼ੋਲੂਸ਼ਨ ਲੈ ਕੇ ਆਏ, ਜਿਸ ਦੇ ਵਿੱਚ ਸਾਫ਼ ਕਹਿ ਦਿੱਤਾ ਕਿ BBMB ਨੂੰ ਕੋਈ ਅਧਿਕਾਰ ਨਹੀਂ ਇੱਥੇ CISF ਲਾਉਣ ਦਾ। ਤੇ ਸਾਡੀ ਪੰਜਾਬ ਪੁਲਿਸ ਪਿਛਲੇ ਸੱਠ ਸਾਲਾਂ ਤੋਂ ਜਦੋਂ ਦਾ ਡੈਮ ਬਣਿਆ ਹੋਇਆ, ਉਦੋਂ ਦਾ ਅ, ਇਸ ਡੈਮ ਦੀ ਸੁਰੱਖਿਆ ਕਰ ਰਹੀ ਹੈ। ਕਿੰਨੀਆਂ ਜੰਗਾਂ, ਕਿੰਨੇ ਔਖੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਨੇ ਸਕਸ਼ਮ ਹੋ ਕੇ ਇਸ ਡੈਮ ਦੀ ਸੁਰੱਖਿਆ ਕੀਤੀ ਹੈ। ਤੇ ਅਸੀਂ ਜਿਹੜੀ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ ਸੁਰੱਖਿਆ ਕਰਨ ਲਈ, ਤੇ ਉਸ ਦਾ ਨਤੀਜਾ ਕਿ ਅੱਜ ਜਿਹੜਾ ਹੈ ਅੱਜ ਦੀ ਅਖਬਾਰਾਂ ਦੇ ਵਿੱਚ ਖਬਰ ਲੱਗੀ ਹੈ ਕਿ BBMB ਨੇ ਜਿਹੜਾ ਕਦਮ ਹੈ ਵਾਪਸ ਲੈ ਲਿਆ। ਮੈਂ ਸਮਝਦਾ ਬਹੁਤ ਵੱਡੀ ਇਲਾਕਾ ਨਿਵਾਸੀਆਂ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿੱਤ ਹੈ। ਅ, ਮੈਂ ਸਮਝਦਾ ਜੀ ਇਹ ਸਾਡੀ ਪੰਜਾਬ ਸਰਕਾਰ ਮਾਨ ਸਾਹਿਬ ਦੀ ਵੱਡੀ ਅ, ਅ, ਕਾਮਯਾਬੀ ਹੈ ਕਿ ਜੋ BBMB ਦੇ ਨਾਪਾਕ ਇਰਾਦੇ ਸੀ, ਅ, ਪਿਛਲੇ ਦਿਨਾਂ ਜਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਪਾਣੀ ਨੂੰ ਬਚਾਇਆ, ਸਾਰੇ ਇਲਾਕਾ ਵਾਸੀਆਂ ਨੇ, ਅ, ਆਪ ਸਭ ਨੇ ਵੀ ਬਹੁਤ ਸਾਥ ਦਿੱਤਾ। ਉਸ ਤੋਂ ਘਬਰਾ ਕੇ BBMB ਦੀ ਸਾਜ਼ਿਸ਼ ਸੀ ਕਿ ਇੱਥੇ CISF ਲਾ ਦਿੱਤੀ ਜਾਵੇ। ਅ, ਪਿਛਲੀਆਂ ਸਰਕਾਰਾਂ ਨੇ ਦਸੰਬਰ ਦੋ ਹਜ਼ਾਰ ਇੱਕੀ 'ਚ ਕਾਂਗਰਸ ਦੀ ਸਰਕਾਰ ਨੇ ਜਿਹੜਾ ਹੈ ਉਹ ਮਤਾ ਪਾ ਦਿੱਤਾ ਸੀ ਕਿ ਹਾਂ, ਅਪਰੂਵਲ ਦੇ ਦਿੱਤੀ ਸੀ ਕਿ BBMB ਦੇ ਵਿੱਚ CISF ਲਾ ਦਿੱਤੀ ਜਾਵੇ। ਇਸ ਤੋਂ ਪਹਿਲਾਂ ਇਹਨਾਂ ਦੀ ਸਰਕਾਰਾਂ ਨੇ ਐਨਐਫਐਲ 'ਚ ਆਲਰੇਡੀ ਸਾਡੇ ਕੋਲ CISF ਬੈਠੀ ਹੈ, ਅ, ਪਰ ਇਹ ਅਸੀਂ ਸੀ ਕਿ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ। ਅਸੀਂ ਵਿਧਾਨ ਸਭਾ ਦੇ ਵਿੱਚ ਇੱਕ ਰੈਜ਼ੋਲੂਸ਼ਨ ਲੈ ਕੇ ਆਏ, ਜਿਸ ਦੇ ਵਿੱਚ ਸਾਫ਼ ਕਹਿ ਦਿੱਤਾ ਕਿ BBMB ਨੂੰ ਕੋਈ ਅਧਿਕਾਰ ਨਹੀਂ ਇੱਥੇ CISF ਲਾਉਣ ਦਾ। ਤੇ ਸਾਡੀ ਪੰਜਾਬ ਪੁਲਿਸ ਪਿਛਲੇ ਸੱਠ ਸਾਲਾਂ ਤੋਂ ਜਦੋਂ ਦਾ ਡੈਮ ਬਣਿਆ ਹੋਇਆ, ਉਦੋਂ ਦਾ ਅ, ਇਸ ਡੈਮ ਦੀ ਸੁਰੱਖਿਆ ਕਰ ਰਹੀ ਹੈ। ਕਿੰਨੀਆਂ ਜੰਗਾਂ, ਕਿੰਨੇ ਔਖੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਨੇ ਸਕਸ਼ਮ ਹੋ ਕੇ ਇਸ ਡੈਮ ਦੀ ਸੁਰੱਖਿਆ ਕੀਤੀ ਹੈ। ਤੇ ਅਸੀਂ ਜਿਹੜੀ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ ਸੁਰੱਖਿਆ ਕਰਨ ਲਈ, ਤੇ ਉਸ ਦਾ ਨਤੀਜਾ ਕਿ ਅੱਜ ਜਿਹੜਾ ਹੈ ਅੱਜ ਦੀ ਅਖਬਾਰਾਂ ਦੇ ਵਿੱਚ ਖਬਰ ਲੱਗੀ ਹੈ ਕਿ BBMB ਨੇ ਜਿਹੜਾ ਕਦਮ ਹੈ ਵਾਪਸ ਲੈ ਲਿਆ। ਮੈਂ ਸਮਝਦਾ ਬਹੁਤ ਵੱਡੀ ਇਲਾਕਾ ਨਿਵਾਸੀਆਂ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿੱਤ ਹੈ। ਅ, ਮੈਂ ਸਮਝਦਾ ਜੀ ਇਹ ਸਾਡੀ ਪੰਜਾਬ ਸਰਕਾਰ ਮਾਨ ਸਾਹਿਬ ਦੀ ਵੱਡੀ ਅ, ਅ, ਕਾਮਯਾਬੀ ਹੈ ਕਿ ਜੋ BBMB ਦੇ ਨਾਪਾਕ ਇਰਾਦੇ ਸੀ, ਅ, ਪਿਛਲੇ ਦਿਨਾਂ ਜਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਪਾਣੀ ਨੂੰ ਬਚਾਇਆ, ਸਾਰੇ ਇਲਾਕਾ ਵਾਸੀਆਂ ਨੇ, ਅ, ਆਪ ਸਭ ਨੇ ਵੀ ਬਹੁਤ ਸਾਥ ਦਿੱਤਾ। ਉਸ ਤੋਂ ਘਬਰਾ ਕੇ BBMB ਦੀ ਸਾਜ਼ਿਸ਼ ਸੀ ਕਿ ਇੱਥੇ CISF ਲਾ ਦਿੱਤੀ ਜਾਵੇ। ਅ, ਪਿਛਲੀਆਂ ਸਰਕਾਰਾਂ ਨੇ ਦਸੰਬਰ ਦੋ ਹਜ਼ਾਰ ਇੱਕੀ 'ਚ ਕਾਂਗਰਸ ਦੀ ਸਰਕਾਰ ਨੇ ਜਿਹੜਾ ਹੈ ਉਹ ਮਤਾ ਪਾ ਦਿੱਤਾ ਸੀ ਕਿ ਹਾਂ, ਅਪਰੂਵਲ ਦੇ ਦਿੱਤੀ ਸੀ ਕਿ BBMB ਦੇ ਵਿੱਚ CISF ਲਾ ਦਿੱਤੀ ਜਾਵੇ। ਇਸ ਤੋਂ ਪਹਿਲਾਂ ਇਹਨਾਂ ਦੀ ਸਰਕਾਰਾਂ ਨੇ ਐਨਐਫਐਲ 'ਚ ਆਲਰੇਡੀ ਸਾਡੇ ਕੋਲ CISF ਬੈਠੀ ਹੈ, ਪਰ ਇਹ ਅਸੀਂ ਸੀ ਕਿ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ। ਅਸੀਂ ਵਿਧਾਨ ਸਭਾ ਦੇ ਵਿੱਚ ਇੱਕ ਰੈਜ਼ੋਲੂਸ਼ਨ ਲੈ ਕੇ ਆਏ, ਜਿਸ ਦੇ ਵਿੱਚ ਸਾਫ਼ ਕਹਿ ਦਿੱਤਾ ਕਿ BBMB ਨੂੰ ਕੋਈ ਅਧਿਕਾਰ ਨਹੀਂ ਇੱਥੇ CISF ਲਾਉਣ ਦਾ। ਤੇ ਸਾਡੀ ਪੰਜਾਬ ਪੁਲਿਸ ਪਿਛਲੇ ਸੱਠ ਸਾਲਾਂ ਤੋਂ, ਜਦੋਂ ਦਾ ਡੈਮ ਬਣਿਆ ਹੋਇਆ, ਉਦੋਂ ਦਾ ਇਸ ਡੈਮ ਦੀ ਸੁਰੱਖਿਆ ਕਰ ਰਹੀ ਹੈ। ਕਿੰਨੀਆਂ ਜੰਗਾਂ, ਕਿੰਨੇ ਔਖੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਨੇ ਸਕਸ਼ਮ ਹੋ ਕੇ ਇਸ ਡੈਮ ਦੀ ਸੁਰੱਖਿਆ ਕੀਤੀ ਹੈ ਤੇ ਅਸੀਂ ਜਿਹੜੀ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ ਸੁਰੱਖਿਆ ਕਰਨ ਲਈ, ਤੇ ਉਸ ਦਾ ਨਤੀਜਾ ਕਿ ਅੱਜ ਜਿਹੜਾ ਹੈ ਅੱਜ ਦੀ ਅਖਬਾਰਾਂ ਦੇ ਵਿੱਚ ਖਬਰ ਲੱਗੀ ਹੈ ਕਿ BBMB ਨੇ ਜਿਹੜਾ ਕਦਮ ਹੈ ਵਾਪਸ ਲੈ ਲਿਆ। ਮੈਂ ਸਮਝਦਾ ਬਹੁਤ ਵੱਡੀ ਇਲਾਕਾ ਨਿਵਾਸੀਆਂ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿੱਤ ਹੈ।